ਬਹੁਤ ਸਾਰੇ ਐਸੇ ਲੋਕ ਹਨ ਜੋ ਛੋਟੇ-ਛੋਟੇ ਕਾਰੋਬਾਰ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਹਨ, ਪਰ ਜਦ ਕੁਦਰਤੀ ਆਫਤ ਆਉਂਦੀ ਹੈ ਤਾਂ ਫਿਰ ਇਹਨਾਂ ਗਰੀਬਾਂ ਦਾ ਕੌਣ ਰਖਵਾਲਾ ਹੈ? ਇੰਦਰਜੀਤ ਕਲੋਨੀ ਤੋਂ ਸਾਹਮਣੇ ਆਇਆ, ਜਿੱਥੇ ਇੱਕ ਗਰੀਬ ਨੇ ਕਰਜ਼ੇ ਤੇ ਪੈਸੇ ਚੁੱਕ ਕੇ ਮੱਛੀ ਪਾਲਣ ਦਾ ਕਾਰੋਬਾਰ ਸ਼ੁਰੂ ਕੀਤਾ ਸੀ ਅਤੇ 3 ਸਾਲ ਲਗਾਤਾਰ ਮਿਹਨਤ ਕੀਤੀ ਅਤੇ ਜਦ ਮੱਛੀ ਕੱਢਣ ਦਾ ਸਮਾਂ ਆਇਆ ਤਾਂ ਐਸੀ ਅਣਹੋਣੀ ਵਾਪਰ ਗਈ ਕਿ ਛੱਪੜ ਦੇ ਉੱਤੋਂ ਨਿਕਲ ਰਹੀ ਹਾਈ ਵੋਲਟੇਜ ਦੀਆਂ ਤਾਰਾਂ ਉਸਦੇ ਛੱਪੜ ਦੇ ਵਿੱਚ ਟੁੱਟ ਕੇ ਡਿੱਗ ਜਾਂਦੀਆਂ ਨੇ, ਜਿਸ ਦੇ ਨਾਲ ਉਸ ਦੀਆਂ ਲੱਖਾਂ ਦੀਆਂ ਮੱਛੀਆਂ ਮਰ ਜਾਂਦੀਆਂ ਨੇ। ਗਰੀਬ ਹੁਣ ਆਪਣੇ ਨੁਕਸਾਨ ਦੀ ਭਰਪਾਈ ਸਰਕਾਰ ਤੋਂ ਮੁਆਵਜ਼ੇ ਦੇ ਰੂਪ ਦੇ ਵਿੱਚ ਮੰਗ ਰਿਹਾ। ਮੱਛੀ ਦਾ ਕਾਰੋਬਾਰ ਕਰ ਰਹੇ ਵਿਅਕਤੀ ਨੇ ਕਿਹਾ ਕਿ 4 ਤੋਂ 5 ਪਰਿਵਾਰ ਇਸ ਮੱਛੀ ਦੇ ਕਾਰੋਬਾਰ ਦੇ ਨਾਲ ਚੱਲਦੇ ਸਨ। ਬੈਂਕ ਤੋਂ ਕਰਜ਼ਾ ਚੁੱਕ ਕੇ ਉਹਨਾਂ ਨੇ ਇਹ ਕੰਮ ਸ਼ੁਰੂ ਕੀਤਾ ਸੀ, ਪਰ ਇਹਨਾਂ ਬਿਜਲੀ ਦੀਆਂ ਤਾਰਾਂ ਨੇ ਉਹਨਾਂ ਦੀ 3 ਸਾਲ ਦੀ ਮਿਹਨਤ ਬਰਬਾਦ ਕਰ ਦਿੱਤੀ ਆ। ਪਹਿਲਾਂ ਵੀ ਅੱਜ ਤੋਂ 7 ਸਾਲ ਪਹਿਲਾਂ ਇਹਨਾਂ ਹੀ ਬਿਜਲੀ ਦੀਆਂ ਤਾਰਾਂ ਨੇ ਉਹਨਾਂ ਦੀਆਂ ਮੱਛੀਆਂ ਮਾਰ ਦਿੱਤੀਆਂ ਸਨ। ਉਸ ਵੇਲੇ ਵੀ ਉਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ ਸੀ। ਉੱਥੇ ਦੂਜੇ ਪਾਸੇ ਬਿਜਲੀ ਵਿਭਾਗ ਦੇ ਕਰਮਚਾਰੀ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਕਿਹਾ ਕਿ ਉਹਨਾਂ ਨੂੰ ਸ਼ਿਕਾਇਤ ਮਿਲੀ ਸੀ ਕਿ ਬਿਜਲੀ ਬੰਦ ਕਰ ਦਿੱਤੀ ਜਾਵੇ, ਕੁਦਰਤੀ ਆਫਤ ਜਾਂ ਕਿਸੇ ਦਾ ਨੁਕਸਾਨ ਹੋਇਆ ਹੈ। ਤਾਂ ਉਹਨਾਂ ਨੇ ਕਿਹਾ ਕਿ ਟਰਾਂਸਫਰ ਪੁਰਾਣਾ ਲੱਗਾ ਹੋਇਆ ਹੈ, ਜਿਸ ਦਾ ਸਮਾਨ ਵੀ ਥੋੜਾ ਔਖਾ ਹੀ ਮਿਲਦਾ ਹੈ।
ਤੇ ਦੋ ਤਿੰਨ ਵਾਰੀ ਤਾਰ ਅੱਗੇ ਵੀ ਪੈ ਗਈ ਹੈ। ਅੱਗੇ ਮੈਂ ਪਰਚਾ ਦਿੱਤਾ ਸੀ ਉੱਥੇ ਸਦਰ ਥਾਣੇ ਬੱਸ ਸਟੈਂਡ ਦੇ ਅੱਗੇ, ਉਹ ਕੋਈ ਕੁਛ ਨਹੀਂ ਉਹਨਾਂ ਨੇ ਦਿੱਤਾ ਮੈਨੂੰ।
ਹਾਂ ਹਾਂ।
ਅਤੇ ਹੁਣ ਫਿਰ ਤਾਰ ਟੁੱਟ ਗਈ। ਹੁਣ ਐਤਕੀ ਤੁਸੀਂ ਮੌਕੇ 'ਤੇ ਪਹੁੰਚੇ ਹੋ, ਮੱਛੀ ਵੇਖੋ ਕਿੰਨੀ ਮਰੀ, 2-2 ਕਿਲੋ ਦੀ ਮੱਛੀ ਮਰੀ ਹੈ।
ਅੱਛਾ, ਪਹਿਲਾਂ ਕਿੰਨਾ ਕੁ ਨੁਕਸਾਨ ਹੋਇਆ ਸੀ?
ਉਹ ਤਾਂ ਹੋ ਗਿਆ ਕਿੰਨਾ ਹੋਣਾ ਹੀ ਭਾਜੀ।
ਤੇ ਕਿਸੇ ਨੇ ਭਰੋਈ ਕੀਤੀ ਸੀ ਉਸ ਵੇਲੇ?
ਨਾ, ਕਿਸੇ ਨੇ ਨਹੀਂ ਕੀਤੀ।
ਹੁਣ
ਹੁਣ ਤੁਸੀਂ ਆਏ ਹੋ ਤਾਂ ਵੇਖੋ ਕੀ ਮਸਲਾ ਹੱਲ ਹੁੰਦਾ।
ਕਿੰਨਾ ਕੁ ਨੁਕਸਾਨ ਮੰਨਦੇ ਤੁਸੀਂ?
ਨੁਕਸਾਨ ਵਾਹਵਾ ਹੀ ਹੋਇਆ ਇਹ, ਕੱਲ੍ਹ ਪਤਾ ਲੱਗਣਾ, ਇਹ ਤੋਂ ਵੀ ਜ਼ਿਆਦਾ ਮੱਛੀ ਤਾਂ ਆਉਣੀ ਹੈ, ਮਰ ਕੇ ਥੱਲੇ ਬਹਿ ਗਈ ਹੈ।
ਇਸ ਤੋਂ ਇਲਾਵਾ ਹੋਰ ਵੀ ਕੋਈ ਕੰਮ ਕਰਦੇ ਹੋ ਕਿ ਮੱਛੀ ਦੇ ਕੰਮ ਕਰਦੇ?
ਮੱਛੀ ਦਾ ਹੀ ਕਰਨੀ।
ਇਹਦੇ ਨਾਲ ਹੀ ਪਰਿਵਾਰ ਪਲਦਾ?
ਹਾਂਜੀ ਹਾਂਜੀ।
ਕਿੰਨੇ ਕੁ ਪਰਿਵਾਰ ਚੱਲਦੇ ਸੀ ਇੱਥੇ?
ਮਹਾਰਾਜ ਕਈ ਕਈ ਚੱਲਦੇ ਆ, ਵੇਖੋ ਪੰਜ ਚਾਰ ਬੰਦੇ ਤੇ ਮੇਰੇ ਆਹ ਵਿਝਾਨ ਦੇ ਲਾਗੇ ਆ, ਦੋ ਤਿੰਨ ਬੰਦੇ ਅੱਡੇ 'ਤੇ ਬੈਠੇ ਆ, ਬਾਕੀ ਘਰ ਵੀ।
ਠੀਕ।
ਤਾਰ ਟੁੱਟਣ ਦਾ ਕਾਰਨ ਕੀ ਹੈ?
ਇਹ ਕਾਰਨ ਇਹ ਅੱਜ ਦੀ ਤਾਰ, ਇਹ ਬਹੁਤ ਚਿਰ ਦੀ ਤਾਰ ਪਈ ਹੈ।
ਗੰਢਾ ਲਾ ਕੇ ਚੱਲ ਜਾਂਦੇ ਆ।
ਗਾਂਢੇ ਗਾਂਢੇ ਲਾ ਕੇ ਚੱਲ ਜਾਂਦੇ, ਮੁੜ ਕੇ ਭਾਵੇਂ ਵਹਿੰਦੇ ਹੀ ਨਹੀਂ।
ਤਾਰ ਨਵੀਂ ਪੈਣੀ ਚਾਹੀਦੀ, ਨਵੀਂ ਪਾਉਂਦੇ ਨਹੀਂ, ਉਹਦਾ ਫਿਰ ਟੋਟਾ ਲਾ ਜਾਂਦੇ ਨਾ।
ਇੱਕ ਤਿਉਹਾਰਾਂ ਦਾ ਸੀਜ਼ਨ ਆ ਰਿਹਾ, ਉਸ ਤੋਂ ਬਾਅਦ ਨੁਕਸਾਨ
ਨੁਕਸਾਨ ਹੋ ਗਿਆ।
ਬਦਲਣਾ ਨਹੀਂ ਜੀ, ਤਾਰਾਂ ਆਹੋ, ਤਾਰਾਂ ਵੀ ਨਹੀਂ ਬਦਲਦੇ ਨਾ ਕੋਈ ਸਪੋਰਟ ਹੀ।
2 ਸਾਲ ਦੀ ਮੱਛੀ ਮੈਂ ਡੱਕੀ ਸੀ। ਇਹਦੇ 'ਚ ਖੁਰਾਕ ਵੀ ਬੜੀ ਮੈਂ ਪਾਉਂਦਾ ਵਾਂ। ਬੰਦੇ ਦਾ ਖਰਚਾ ਇੱਕ ਰੋਜ਼ ਬੰਦਾ ਇੱਥੇ ਆਉਂਦਾ ਫੇਰਾ ਮਾਰਨ, ਮੇਰਾ ਪੱਕਾ ਬੰਦਾ ਰੱਖਿਆ ਮੈਂ, ਚੋਰੀ ਚਾਰੀ ਨਾ ਹੋਵੇ। ਅਤੇ ਕੁੰਡੀਆਂ ਵੀ ਲੱਗਦੀਆਂ, ਚੋਰੀ ਵੀ ਹੁੰਦੀ ਤਾਂ ਵੀ ਲਾਈ ਜਾਂਦੇ ਲੋਕੀ ਤੋਂ।
ਵੇਖਦੇ
ਵੇਖਦੇ ਵੇਖ ਵੇਖੋ ਜੀ, 1.5-2 ਲੱਖ ਦਾ ਨੁਕਸਾਨ ਹੋਇਆ ਤੇ ਕਰਜ਼ਾ ਲਿਆ ਜੀ 1.5 ਲੱਖ ਰੁਪਈਆ।
ਹੂੰ।
ਤੇ ਵੇਖੋ ਹੁਣ ਇਹਦੇ ਕੀ ਕਰਦੇ ਨੇ ਗੌਰਮੈਂਟ ਵਾਲੇ।
ਪਹਿਲਾਂ ਵੀ ਮੱਛੀ ਮਰ ਗਈ?
ਪਹਿਲਾਂ ਹੀ ਮਰੀ ਸੀ ਜੀ, ਪਹਿਲਾਂ ਨੁਕਸਾਨ 40-50 ਹਜ਼ਾਰ ਦਾ ਹੋਇਆ ਸੀ ਇੱਥੇ ਤੇ ਕੁਛ ਨਹੀਂ ਹੋਣਾ, ਕੁਛ ਨਹੀਂ ਮਿਲਿਆ ਉਹਨਾਂ ਦਾ।
ਹੂੰ। ਉਦੋਂ ਮਿਲਿਆ ਕੁਝ? ਤੇ ਹੁਣ ਕੀ ਉਮੀਦ ਲਾਈ ਜੇ
ਹੁਣ ਵੇਖੋ ਤੁਸੀਂ ਆਏ ਹੋ, ਵੇਖੋ ਕੀ ਕਰਦੇ।
ਛੱਪੜ ਦੇ ਵਿੱਚ?
ਤਾਰ ਇਹ ਕੁਦਰਤੀ ਹੈ ਜੀ, ਕੋਈ ਜੁੜ ਗਈ ਹੋਣੀ ਹੈ ਉਹਦੇ ਵਿੱਚ ਅਤੇ ਆਪਣਾ ਯਾਨੀ ਕਿ ਤਾਰਾਂ ਆਪਸ ਦੇ ਵਿੱਚ ਜੁੜ ਗਈਆਂ, ਜਾਂ ਅੱਜ ਕੱਲ੍ਹ ਡੋਰਾਂ ਡਾਰਾਂ ਬੱਚੇ ਖਿੱਚਣ ਖੁੱਚਣ ਦੇ ਹੁੰਦੇ ਨੇ, ਉਹਦੇ ਕਰਕੇ ਵੀ ਹੋ ਸਕਦਾ ਵਾ, ਕੋਈ ਵੀ ਚੀਜ਼ ਹੋ ਸਕਦੀ ਹੈ।
ਹੂੰ।
ਹਾਂਜੀ।
2 ਘੰਟੇ ਬਾਅਦ ਆਏ
ਨਹੀਂ, 2 ਘੰਟੇ ਬਾਅਦ ਸਰ ਸਾਨੂੰ ਜਦੋਂ ਮੈਨੂੰ ਫੋਨ ਆਇਆ, ਮੈਂ ਉਸੇ ਵੇਲੇ ਤੁਰ ਪਿਆ ਵਾਂ।
ਜੀ।
ਹਾਂਜੀ।
ਸਰ, ਕਹਿੰਦੇ ਟਰਾਂਸਫਾਰਮਰ ਦਾ ਜਿਹੜਾ ਸੁੱਚ ਥੱਲੇ ਕਰਨ ਵਾਲਾ, ਉਹ ਹੀ ਨਹੀਂ ਪੱਕੀ ਤਰ੍ਹਾਂ ਫਿੱਟ ਕੀਤਾ ਗਿਆ ਉਹਨਾਂ ਤੋਂ।
ਸਰ, ਉਹ ਜਿਹੜਾ ਸੁੱਚ ਉਹ ਪੁਰਾਣੇ ਟਾਈਪ ਦਾ ਵਾ, ਪੁਰਾਣਾ, ਬਹੁਤ ਪੁਰਾਣਾ ਲੱਗਾ ਹੋਇਆ ਅਤੇ ਉਹਦਾ ਜਿਹੜਾ ਸਮਾਨ ਹੈ ਉਹ ਵੀ ਤਕਰੀਬਨ ਨਹੀਂ ਮਿਲਦਾ।
ਤੁਹਾਡਾ ਕੀ ਉਹਦਾ ਇਹਦੇ ਵਿੱਚ ਬਿਜਲੀ ਦਾ?
ਮੈਂ ਲਾਈਨਮੈਨ ਸਰ।
ਬਿਜਲੀ ਵਿਭਾਗ ਨੂੰ ਕੋਈ ਫੰਡ ਵਗੈਰਾ ਨਹੀਂ ਆਉਂਦੇ ਕਿ ਸਮਾਨ ਠੀਕ ਕਰਵਾਇਆ ਜਾਵੇ ਜਿਹੜਾ ਕੋਈ ਤਾਰਾਂ?
ਅੱਛਾ, ਇੱਕ ਚੀਜ਼ ਦੱਸ ਦਿਓ ਕਿ
ਨਹੀਂ, ਸਮਾਨ ਮਿਲ ਜਾਂਦਾ ਮੈਂ
ਨਹੀਂ, ਤੁਸੀਂ ਕਹਿੰਦੇ ਸਮਾਨ ਨਹੀਂ ਮਿਲਦਾ।
ਕਿਸੇ ਮੌਕੇ ਇਹ ਹੁੰਦਾ ਜਿਹਨਾਂ ਦੇ ਪੁਰਾਣੇ ਸੁੱਚ ਨੇ, ਇਹਨਾਂ ਦੀ ਰਿਪੇਅਰ ਪੂਰ ਕਰਨ ਤੋਂ ਵੀ ਯਾਨੀ ਕਿ ਉਹ ਹੁੰਦਾ ਵਾ ਨਹੀਂ ਹੁੰਦੀ ਕਿਸੇ ਮੌਕੇ, ਜਿਵੇਂ ਪੁਰਾਣੇ ਟਾਈਪ ਦਾ, ਬੜੇ ਪੁਰਾਣੇ ਟਾਈਪ ਦਾ ਸੁੱਚ ਹੀ ਇਹ।
ਅੱਛਾ ਸੁਭਾਸ਼ ਜੀ, ਇਸ ਤੋਂ ਪਹਿਲਾਂ 3 ਸਾਲ ਪਹਿਲਾਂ ਵੀ ਤਾਰ ਟੁੱਟਦੀ ਹੈ ਇਸੇ ਤਰੀਕੇ ਨਾਲ, ਛੱਪੜ 'ਚ ਡਿੱਗਦੀ ਹੈ, ਉਦੋਂ ਵੀ ਮੱਛੀ ਮਰਦੀ ਹੈ, ਪਰ ਉਦੋਂ ਫਿਰ ਕਿਉਂ ਨਹੀਂ ਕੀਤਾ ਗਿਆ ਰਿਪੇਅਰ ਸਹੀ ਤਰੀਕੇ ਨਾਲ, ਜਿਹੜਾ ਫਿਰ ਅੱਜ ਇਹ ਨੌਬਤ ਆ ਗਈ?
ਸਰ ਇਹ ਹੁੰਦਾ ਵੀ ਆਪਣਾ ਜਦੋਂ ਵਾਰ-ਵਾਰ ਕਟਿੰਗ ਹੁੰਦੀ ਰਹਿੰਦੀ ਹੈ ਇਹਦੀ ਅਤੇ ਉਹ ਫਿਰ ਖਰਾਬ ਵੀ ਹੋ ਜਾਂਦੇ ਨੇ। ਹਾਂਜੀ,
ਹੁਣ ਇਹਦੀ ਭਰਪਾਈ ਕੌਣ ਕਰੇਗਾ?
ਇਹ ਤਾਂ ਹੁਣ ਮੈਂ ਕੁਛ ਨਹੀਂ ਨਾ ਕਹਿ ਸਕਦਾ ਜੀ।
ਨਹੀਂ, ਕੌਣ ਕਰੇਗਾ? ਇਹ ਬਿਜਲੀ ਬੋਰਡ ਕਰੇਗਾ ਜਾਂ ਇਹਨੂੰ ਕੁਦਰਤੀ ਆਫਤ ਮੰਨਾਂਗੇ ਹੁਣ?
ਕੁਦਰਤੀ ਆਫਤ ਹੀ ਮੰਨੀ ਜਾ ਸਕਦੀ ਕਿਉਂਕਿ ਆਪਣਾ ਟੁੱਟੀ ਹੈ ਤਾਰ ਅਤੇ ਫਿਰ ਆਪਣਾ ਕੁਦਰਤੀ ਆਫਤ।
ਅੱਛਾ, ਬਿਜਲੀ ਬੋਰਡ ਕੋਈ ਕਸੂਰਵਾਰ ਨਹੀਂ? ਬਿਜਲੀ ਬੋਰਡ
ਦੇਖੋ, ਮੈਂ ਤਾਂ ਇਹਦੇ ਬਾਰੇ ਕੁਛ ਨਹੀਂ ਕਹਿ ਸਕਦਾ।
ਲੱਖਾਂ ਦਾ ਨੁਕਸਾਨ ਹੋਇਆ ਇਹਦਾ।
SMZ news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।